ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਦਿਖਾਉਂਦੇ ਹਾਂ ਧਾਰੀਵਾਲ 'ਚ ਲੱਗਿਆ ਕਰਾਫਟ ਮੇਲਾ। ਦੇਖੋ ਮੇਲੇ ਵਿੱਚ ਕਿੰਨੀਆਂ ਰੌਣਕਾਂ ਨੇ ਤੇ ਧਾਰੀਵਾਲ ਦਾਣਾ ਮੰਡੀ ਵਿਖੇ ਲੱਗਿਆ ਇਹ ਕਰਾਫਟ ਮੇਲਾ ਜੋ ਗਿਆਰਾਂ ਫਰਵਰੀ ਤੱਕ ਚੱਲੇਗਾ। ਇੱਥੇ ਮੇਲੇ ਦੀ ਬਹੁਤ ਹੀ ਰੌਣਕ ਹੈ। ਬੱਚਿਆਂ ਦੇ ਝੂਲੇ ਤੇ ਸ਼ਾਪਿੰਗ ਦਾ ਸਮਾਨ ਤੁਹਾਨੂੰ ਮਿਲੇਗਾ। ਇਹ ਦੇਖੋ, ਬਾਹਰ ਦਾ ਸਵਾਗਤੀ ਗੇਟ ਦੇ ਉੱਤੇ ਉਹਨਾਂ ਨੇ ਆਈ ਲਵ ਧਾਰੀਵਾਲ ਲਿਖਿਆ ਹੋਇਆ ਹੈ। ਉਸ ਤੋਂ ਬਾਅਦ ਤੁਹਾਨੂੰ ਲੈ ਕੇ ਜਾਂਦੇ ਆ, ਆ ਦੇਖੋ ਟਿਕਟ ਕਾਊਂਟਰ ਆ। ਇੱਥੋਂ ਤੁਹਾਨੂੰ ਵੀਹ ਰੁਪਏ ਦੀ ਟਿਕਟ ਲੈ ਕੇ ਤੇ ਫਿਰ ਐਂਟਰੀ ਹੁੰਦੀ ਆ। ਪਰ ਪਰਸਨ ਜਿਹੜਾ ਉਹ ਵੀਹ ਰੁਪਏ ਤੁਹਾਨੂੰ ਦੇਣੇ ਪੈਣਗੇ ਤੇ ਇਹ ਟਿਕਟ ਕਾਊਂਟਰ ਤੋਂ ਲੈ ਕੇ ਟਿਕਟ ਤੇ ਤੁਸੀਂ ਅੰਦਰ ਐਂਟਰ ਕਰ ਸਕਦੇ ਜੋ। ਇੱਥੇ ਅਲੱਗ-ਅਲੱਗ ਟਾਈਪ ਦੇ ਕੱਪੜੇ, ਮੈਟ, ਗਲੀਚੇ ਅਤੇ ਕਈ ਪ੍ਰਕਾਰ ਦਾ ਜਿਹੜਾ ਸਮਾਨ ਆ ਤੁਹਾਨੂੰ ਖਰੀਦਣ ਨੂੰ ਮਿਲੇਗਾ। ਆ ਦੇਖੋ ਤੁਸੀਂ ਦੁਕਾਨਾਂ ਦੇ ਉੱਤੇ ਕਿੰਨੀ ਰੌਣਕ ਆ, ਅਲੱਗ-ਅਲੱਗ ਟਾਈਪ ਦੇ ਖਿਡੌਣੇ ਤੇ ਮਨਿਆਰੀ ਦਾ ਸਮਾਨ, ਮਤਲਬ ਹਰ ਟਾਈਪ ਦਾ ਤੁਹਾਨੂੰ ਚੀਜ਼ ਉੱਥੇ ਮਿਲੇਗੀ। ਮੇਲੇ ਦੀ ਰੌਣਕ, ਕੱਪੜੇ, ਲੇਕਿਨ ਕੱਪੜੇ ਇਹ ਜਿਹੜੇ ਆ ਉਹ ਫਰੈਸ਼ ਨਹੀਂ ਆ, ਜਿਹੜੇ ਆ ਇਹ ਚੱਲ ਰਹੇ ਨੇ। ਤੇ ਇਹ ਤੁਹਾਡੇ ਸਾਹਮਣੇ ਦੇਖੋ ਖਾਣ ਦਾ ਸਮਾਨ। ਇੱਧਰ ਦੇਖੋ ਦੁਨੀਆ ਕਿੰਨੀ ਰੌਣਕ, ਬੱਚਿਆਂ 'ਚ ਬੜਾ ਭਾਰੀ ਉਤਸ਼ਾਹ ਵਾ ਇਸ ਮੇਲੇ ਦਾ ਤੇ ਲੋਕ ਇਹ ਮੇਲੇ ਤੋਂ ਬੜੀ ਦੂਰ ਦੂਰ ਧਾਰੀਵਾਲ ਤੋਂ ਵੀ ਇਹ ਮੇਲੇ ਨੂੰ ਵੇਖਣ ਆ ਰਹੇ ਨੇ। ਤੇ ਬੜਾ ਵਧੀਆ, ਮੈਂ ਰਿਕਮੈਂਡ ਕਰਦਾ ਤੁਹਾਨੂੰ ਕਿ ਆਪਣੇ ਪਰਿਵਾਰ ਤੇ ਬੱਚਿਆਂ ਦੇ ਨਾਲ ਇਸ ਮੇਲੇ ਵਿੱਚ ਤੁਸੀਂ ਸ਼ਿਰਕਤ ਕਰ ਸਕਦੇ ਆ। ਦੇਖੋ ਕੱਪ, ਗਲੀਚੇ, ਮੈਟ ਤੇ ਆਹ ਸਾਰਾ ਜਿਹੜਾ ਕਲੋਥ ਆ, ਇਹਦੇ ਵਿੱਚ ਤੁਸੀਂ ਆ ਦੇਖੋ ਭਾਂਡੇ ਸੇਲ ਆ, ਕੋਈ ਪੱਚੀ ਕੁ ਰੁਪਏ ਤੋਂ ਉਹਨਾਂ ਨੇ ਸੇਲ ਸ਼ੁਰੂ ਕੀਤੀ ਆ। ਬਰਤਨ ਜਿਹੜੇ ਪਲਾਸਟਿਕ ਦੇ ਆ, ਜਿਹੜਾ ਮਰਜ਼ੀ ਲੈ ਲਓ। ਆ ਦੇਖੋ ਮੈਟ ਕਿਹੜੇ ਕਿਹੜੇ ਵਧੀਆ। ਆਹ ਦੇਖੋ ਇਹ ਸੇਲ ਇਹਨੇ ਲਾਈ ਆ ਪਲਾਸਟਿਕ ਦੀ, ਜਿਹਦੇ ਵਿੱਚ ਪੰਜੀ ਰੁਪਈਏ ਦੇ ਤੋਂ ਸ਼ੁਰੂ ਕਰ ਰਿਹਾ ਆਈਟਮਾਂ, ਗੁਲਦਸਤੇ ਤੇ ਬਹੁਤ ਵਧੀਆ ਮੇਲਾ ਵਾ। ਦੇਖੋ ਖਾਣ ਪੀਣ ਦੇ ਸਟਾਲ, ਇੱਥੇ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਤਰ੍ਹਾਂ ਦੇ ਸਟਾਲ ਮਿਲਣਗੇ, ਜਿੰਨਾਂ ਸਟਾਲਾਂ ਦੇ ਉੱਤੇ ਤੁਸੀਂ ਖਾ ਸਕਦੇ ਹੋ। ਪਰਚੀ ਇਹ ਇਹ ਦੇਖੋ ਇੱਥੋਂ ਪਰਚੀ ਲੈ ਕੇ ਤੇ ਫਿਰ ਤੁਸੀਂ ਜੋ ਮਰਜ਼ੀ ਚੀਜ਼ ਖਾਣ ਨੂੰ ਤੁਸੀਂ ਲੈ ਸਕਦੇ ਹੋ ਅਲੱਗ-ਅਲੱਗ ਸਟਾਲਾਂ ਦੇ ਉੱਤੇ। ਆਪਾਂ ਵੀ ਇੱਥੋਂ ਟਿਕਟ ਕਟਾਈ ਆ ਤੇ ਡੋਸੇ ਦਾ ਇੰਤਜ਼ਾਰ ਕਰ ਰਹੇ ਆ। ਉਹ ਕਹਿੰਦਾ ਪੰਜ ਮਿੰਟ ਵੇਟ ਕਰੋ, ਅਜੇ ਸਟਾਰਟ ਕਰ ਰਿਹਾ ਸੀ। ਆ ਟੇਬਲ ਲੱਗੇ ਆ ਖਾਣ ਨੂੰ ਦੇਖੋ ਜੀ, ਤੇ ਸੱਤਰ ਰੁਪਏ ਦਾ ਡੋਸਾ ਦੇਖੋ ਡੋਸਾ ਆ ਗਿਆ ਜੀ, ਤੇ ਪੰਜਾਹ ਰੁਪਏ ਦੀ ਟਿੱਕੀਆਂ। ਇੱਦਾਂ ਅਲੱਗ-ਅਲੱਗ ਮਤਲਬ ਤੁਸੀਂ ਟਿਕਟ ਉੱਥੋਂ ਲੈ ਕੇ ਤੇ ਖਾ ਸਕਦੇ ਆ। ਕਮਲ ਜੀ ਦੀ ਵੀ ਦੇਖੋ ਸਵਾਦ ਦੇਖ ਰਹੀ ਆ। ਅਸੀਂ ਹੁਣ ਗੋਲ ਗੱਪਿਆਂ ਦਾ ਸਵਾਦ ਦੇਖਿਆ ਜੀ, ਵਧੀਆ ਟੇਸਟ ਆ। ਤੇ ਪਹਿਲਾਂ ਡੋਸੇ ਖਾਧੇ ਆ, ਘੁੰਮਿਆ ਫਿਰੇ। ਆਹ ਦੇਖੋ ਇੱਕ ਬੜੀ ਵਧੀਆ ਚੀਜ਼ ਆ, ਇਹ ਤੁਹਾਨੂੰ ਤੰਦੂਰੀ ਟੀ ਆ, ਤੰਦੂਰ ਦੇ ਵਿੱਚ ਚਾਹ ਬਣਾ ਕੇ ਦੇ ਰਹੇ ਆ। ਆਹ ਭੂਤ ਬੰਗਲਾ, ਰੌਣਕਾਂ ਬੱਚਿਆਂ ਦੇ ਵੇਖਣ ਵਾਲੀਆਂ ਚੀਜ਼ਾਂ ਨੇ ਸਾਰੀਆਂ ਇੱਥੇ ਜੀ, ਤੇ ਤੁਸੀਂ ਇਸ ਮੇਲੇ ਦਾ ਆਨੰਦ ਉਡਾ ਸਕਦੇ ਆ। ਦੇਖੋ ਬੱਚਿਆਂ ਦੇ ਝੂਲੇ ਆ, ਫਿਰ ਅਲੱਗ-ਅਲੱਗ ਟਾਈਪ ਦਾ ਲੋਕ ਇੰਜੋਏ ਕਰ ਰਹੇ ਆ। ਆਹ ਸ਼ਰਤ ਰੱਖੀ ਆ ਕਿ ਇੰਨਾ ਟਾਈਮ ਤੁਸੀਂ ਬੰਚ ਮਾਰਨੇ ਆ ਤੇ ਇੰਨਾ ਇਨਾਮ ਦਿੱਤਾ ਜਾਊਗਾ। ਆਹ ਬੱਚਿਆਂ ਦੀਆਂ ਕਾਰਾਂ ਝੂਲੇ ਵਾਲੀਆਂ। ਇਸ ਦੇ ਨਾਲ ਨਾਲ ਤੁਹਾਨੂੰ ਆ ਊਠਾਂ ਦੇ ਉੱਤੇ ਦੇਖੋ ਸੈਰ ਕਰ ਰਹੇ ਨੇ, ਰਾਜਸਥਾਨ ਦਾ ਨਜ਼ਾਰਾ ਨਜ਼ਰ ਆ ਰਿਹਾ। ਅਚਾਰ ਅਲੱਗ-ਅਲੱਗ ਟਾਈਪ ਦੇ ਅਚਾਰ ਜਿਹੜੇ ਆ ਤੁਹਾਨੂੰ ਇੱਥੇ ਵੇਖਣ ਨੂੰ ਮਿਲਣਗੇ, ਜੋ ਦੋ ਸੌ ਰੁਪਏ ਕਿਲੋ ਦੇ ਰਹੇ ਸੀ। ਆ ਬੱਚੇ ਛੋਟਿਆਂ ਦੇ ਆ। ਆ ਵਾਟਰ ਪਾਰਕ ਬਣਾ ਰੱਖੀ ਆ ਪਾਣੀ 'ਚ ਬੱਚਿਆਂ ਦੀ ਕਿਸ਼ਤੀਆਂ, ਛੋਟੇ ਛੋਟੇ ਬੱਚੇ ਇੰਜੋਏ ਕਰ ਰਹੇ ਆ ਦੇਖੋ ਜੀ ਇਹਦੇ ਵਿੱਚ। ਤੇ ਬਹੁਤ ਵਧੀਆ ਰੌਣਕ ਆ ਮੇਲੇ ਦੀ ਧਾਰੀਵਾਲ ਦਾਣਾ ਮੰਡੀ 'ਚ। ਆ ਦੇਖੋ ਬੱਚਿਆਂ ਦੇ ਛੋਟੇ ਟੋਏ ਟ੍ਰੇਨ। ਤੇ ਮੈਂ ਕਹਿੰਦਾ ਕਿ ਤੁਸੀਂ ਬੱਚਿਆਂ ਨੂੰ ਲਿਆ ਕੇ ਤੇ ਮੇਲਾ ਜ਼ਰੂਰ ਦੇਖੋ। ਦੇਖੋ ਕਿੰਨੇ ਖੁਸ਼ ਹੋ ਰਹੇ ਨੇ, ਇੰਜੋਏ ਕਰ ਰਹੇ ਨੇ। ਅੱਜ ਕੱਲ੍ਹ ਦੀ ਭੀੜ ਭੜੱਕੇ ਦੀ ਦੁਨੀਆ ਦੇ ਵਿੱਚ ਕੁਛ ਤੁਹਾਨੂੰ ਇੰਜੋਏ ਕਰਨ ਦੇ ਪਲ ਮਿਲਣਗੇ, ਕਿਉਂਕਿ ਤਣਾਅ ਭਰੀ ਜ਼ਿੰਦਗੀ 'ਚ ਤੁਸੀਂ ਥੋੜ੍ਹਾ ਇੰਜੋਏ ਕਰਨ, ਖਾਣ ਪੀਣ ਤੋਂ ਇਲਾਵਾ ਪਰਚੇਜਿੰਗ ਕਰ ਸਕਦੇ ਸੀ। ਕਰਾਫਟ ਮੇਲੇ ਦੇ ਵਿੱਚ ਬਹੁਤ ਵਧੀਆ ਰੌਣਕਾਂ। ਆਹ ਦੇਖੋ ਟ੍ਰੇਨ ਆ ਬੱਚਿਆਂ ਦੀ, ਬੱਚੇ ਕੀ ਇਹਦੇ ਵੱਡੇ ਵੀ ਇਹਦੇ ਉੱਤੇ ਝੂਟੇ ਲੈ ਰਹੇ ਆ। ਦੇਖੋ ਜੀ ਇਹ ਟ੍ਰੇਨ ਚੱਲ ਰਹੀ ਆ। ਤੇ ਇਸ ਦੇ ਨਾਲ ਨਾਲ ਇੱਧਰ ਆ ਦੇਖੋ ਹੋਰ ਆ ਇੱਕ ਝੂਲਾ ਵਾ ਬੜਾ ਖਤਰਨਾਕ ਜਿਹਾ। ਇਹ ਦੇਖੋ ਆਵਾਜ਼ਾਂ ਚੀਕਾਂ ਮਾਰੇ ਲੋਕ, ਬੱਚੇ ਇੰਜੋਏ ਕਰ ਰਹੇ ਆ ਝੂਟੇ ਲੈਂਦੇ ਹੋਏ। ਆਹ ਵੱਡਾ ਝੂਲਾ ਵੀ ਲੱਗਾ ਜੀ, ਦੇਖੋ ਲਾਈਟਾਂ ਲੱਗੀਆਂ, ਇਹਦੇ ਦੇ ਵਿੱਚ ਵੀ ਲੋਕ ਇੰਜੋਏ ਆਪਣਾ ਕਰ ਰਹੇ ਨੇ। ਇਹ ਦੇਖੋ ਚੱਲ ਰਿਹਾ ਝੂਲਾ ਜੀ। ਲੇਕਿਨ ਮੈਂ ਤੁਹਾਨੂੰ ਇੱਕ ਗੱਲ ਕਰਾਂਗਾ ਕਿ ਰਾਤ ਦੇ ਸਮੇਂ 'ਚ ਥੋੜ੍ਹਾ ਇਹਦਾ ਆਹ ਦੇਖੋ ਆਹ ਦੂਸਰਾ ਵੀ ਜਿਹੜਾ ਇਹ ਝੂਲਾ, ਤੇ ਰਾਤ ਦੇ ਸਮੇਂ ਥੋੜ੍ਹਾ ਜ਼ਿਆਦਾ ਇੰਜੋਏ ਕਰਨ ਦਾ ਮਜ਼ਾ ਮਿਲਦਾ ਵਾ, ਕਿਉਂਕਿ ਇੱਥੇ ਲਾਈਟਾਂ ਲੂਟਾਂ ਲੱਗੀਆਂ ਹੁੰਦੀਆਂ ਨੇ ਤੇ ਰੌਣਕ ਹੁੰਦੀ ਆ ਅਲੱਗ-ਅਲੱਗ ਟਾਈਪ ਦੀ ਤੁਹਾਨੂੰ ਦੇ ਖਾਣ ਪੀਣ ਨੂੰ ਤੇ ਰੋਸ਼ਨੀ ਦੇ ਵਿੱਚ ਵਧੀਆ ਲੱਗਦਾ। ਆਹ ਦੇਖੋ ਸਾਰੇ ਜਿਹੜੇ ਰਿੰਗ ਦੇ ਆ ਸ਼ੂਟਿੰਗ ਲਈ, ਹਰ ਟਾਈਪ ਦਾ ਤੁਹਾਨੂੰ ਜਿੱਦਾਂ ਮੇਲੇ ਵਿੱਚ ਇੰਜੋਏ ਕਰਨ ਨੂੰ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗਾ। ਤੇ ਮੈਂ ਤੁਹਾਨੂੰ ਕਹਿੰਦਾ ਕਿ ਇਸ ਮੇਲੇ ਦੀ ਰੌਣਕ ਬਣੋ ਤੇ ਆਰਟ ਜਿਹੜਾ ਕਰਾਫਟ ਬਾਜ਼ਾਰ ਧਾਰੀਵਾਲ ਦਾ ਲੱਗਾ ਮੇਲਾ, ਇਹਦੇ ਵਿੱਚ ਆ ਕੇ।